ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭ ਦੁੱਖ ਗਵਾਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਚਵਰ ਤਖਤਾਂ ਦੇ ਮਾਲਕ ਗਰੀਬ ਨਵਾਜ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਕਲਯੁਗ ਦੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਗੁਰੂ ਦੀਆਂ ਕਥਾ ਕਹਾਣੀਆਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸੋ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੰਗਤਾਂ ਨੂੰ ਰੱਬੀ ਉਪਦੇਸ਼ ਕਰ ਰਹੇ ਨੇ ਕਿ ਭਾਈ ਜੋ ਪੁਰਸ਼ ਚੰਗੇ ਕੰਮ ਕਰਦਾ ਹੈ, ਨੇਕ ਕਰਮ ਕਰਦਾ ਹੈ, ਉਸ ਨੂੰ ਸੰਸਾਰ ਦੇ ਲੋਕ ਦੇਵਤਾ ਕਹਿੰਦੇ ਹਨ। ਹੋਰ ਕੋਈ ਜਾਤ ਨਹੀਂ ਹੈ। ਮਹਾਰਾਜ ਨੇ ਕਿਹਾ, ਜਾਤ ਜਿਹੇ ਕਰਮ ਕਮਾਏ ਤੇਹਾ ਹੋਇਸੀ। ਚਾਹੇ ਹੋਰ ਜਾਤਾਂ ਲੋਕਾਂ ਨੇ ਮੰਨੀਆਂ ਬਣਾਈਆਂ, ਉਹ ਪਹਿਲਾਂ ਵਾਲੇ ਦੀਵਾਨਾਂ 'ਚ ਦੱਸ ਚੁੱਕੇ ਆ ਕਿ ਧੰਦਿਆਂ ਤੋਂ ਜਾਤ ਬਣੀ ਸੀ। ਚੋਰੀ ਕਰਦਾ ਤੇ ਚੋਰ, ਠੱਗੀ ਮਾਰਦਾ ਠੱਗ, ਆਪਣੀ ਆਪ ਦੇ ਮਨ ਦੀ ਸਾਧਨਾ ਕਰਦਾ ਤੇ ਸਾਧ। ਜਿਹੇ ਜਿਹੇ ਬੰਦਾ ਕੰਮ ਕਰੂਗਾ ਉਹੋ ਜਿਹਾ ਉਹਦਾ ਨਾਂ ਪੈ ਜਾਂਦਾ। ਸੱਚੇ ਪਾਤਸ਼ਾਹ ਮਹਾਰਾਜ ਬਹੁਤ ਸੋਹਣਾ ਅਨੰਦਪੁਰ ਸਾਹਿਬ 'ਚ ਦਰਬਾਰ ਸਜਿਆ ਹੋਇਆ ਹੈ। ਬਹੁਤ ਦੂਰ ਦੂਰ ਦੀਆਂ ਸੰਗਤਾਂ ਸਤਿਗੁਰਾਂ ਦਾ ਉਪਦੇਸ਼ ਸਰਵਣ ਕਰ ਰਹੀਆਂ। ਪਾਤਸ਼ਾਹ ਮਹਾਰਾਜ ਨੇ ਕਿਹਾ, ਸਾਧ ਕਰਮ ਜੇ ਪੁਰਖ ਕਮਾਵੇ, ਨਾਮ ਦੇਵਤਾ ਜਗਤ ਕਹਾਵੈ। ਉਹਨੂੰ ਲੋਕ ਦੇਵਤਾ ਕਹਿੰਦੇ ਨੇ ਕਿ ਫਲਾਨਾ ਬੰਦਾ ਤਾਂ ਦੇਵਤਿਆਂ ਵਰਗਾ ਹੈ। ਜੇ ਕੋਈ ਮਾੜੇ ਕੰਮ ਕਰਦਾ ਹੈ, ਭਲੇ ਕੰਮਾਂ ਤੋਂ ਦੂਰ ਹੈ, ਨਾ ਤਾਂ ਅੰਮ੍ਰਿਤ ਵੇਲਾ ਸਾਂਭਦਾ, ਨਾ ਬਾਣੀ ਪੜ੍ਹਦਾ, ਨਾ ਨਾਮ ਜਪਦਾ, ਨਾ ਸਤਸੰਗ ਕਰਦਾ, ਨਾ ਮਾਂ ਪਿਓ ਦੀ ਸੇਵਾ ਕਰਦਾ, ਨਸ਼ੇ ਕਰਦਾ ਹੈ, ਮਾੜੇ ਕਰਮ ਕਰਦਾ ਹੈ, ਰਾਖਸ਼ ਬੁੱਧੀ ਦਾ ਬਣ ਗਿਆ ਹੈ, ਜੋ ਰਾਖਸ਼ਾਂ ਵਾਲੇ ਕੰਮ ਨੇ ਉਹ ਕਰਦਾ ਹੈ, ਸ਼ਰਾਬਾਂ ਪੀਂਦਾ, ਬੇਹੋਸ਼ ਹੋ ਜਾਂਦਾ ਹੈ, ਮਾਂ ਬਾਪ ਤੇ ਵੀ ਹੱਥ ਚੁੱਕ ਦਿੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਬੰਦੇ ਨੂੰ ਲੋਕ ਦੈਂਤ ਕਹਿਣ ਲੱਗ ਜਾਂਦੇ, ਰਾਖਸ਼ ਕਹਿਣ, ਅਗਲਾ ਕਹਿੰਦਾ ਫਲਾਨਾ ਤਾਂ ਰਾਖਸ਼ ਸੀ। ਰਾਖਸ਼ਾਂ ਵਰਗੀ ਬੁੱਧੀ ਹੋ ਜਾਂਦੀ ਹੈ ਮਾੜੇ ਕੰਮ ਕਰਕੇ। ਸਾਹਿਬ ਕਹਿੰਦੇ ਨੇ ਕੁਕਿਰਤ ਕਰਮ ਜੇ ਜੱਗ ਮੈਂ ਕਰੀ, ਮਾੜੇ ਕਰਮ ਜੇ ਜੱਗ 'ਚ ਕਰਾਂਗੇ, ਨਾਮ ਅਸੁਰ ਤਿਨ ਕੋ ਸਭ ਧਰੀ। ਉਹਨੂੰ ਅਸੁਰ ਕਹਿਣਗੇ, ਸੁਰ ਦੇਵਤੇ ਨੂੰ ਕਹਿੰਦੇ ਨੇ, ਜੇ ਅੱਗੇ ਆੜਾ ਲੱਗ ਗਿਆ ਫਿਰ ਦੈਂਤ ਬਣ ਜਾਏਗਾ, ਅਸੁਰ। ਉਹਨੂੰ ਜੱਗ ਦੇ ਵਿੱਚ ਫਿਰ ਲੋਕ ਦੈਂਤ ਕਹਿਣ ਲੱਗ ਜਾਂਦੇ ਨੇ, ਮਾੜੀ ਬੁੱਧੀ ਦਾ ਕਹਿਣ ਲੱਗ ਜਾਂਦੇ ਨੇ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੰਗਤਾਂ ਨੂੰ ਇਹ ਉਪਦੇਸ਼ ਕਰ ਰਹੇ ਨੇ ਤੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ, ਭਾਈ ਬੰਦਾ ਆਪਣੀ ਵਾਸ਼ਨਾ ਦਾ ਬੱਧਾ ਜਨਮ ਲੈਂਦਾ ਹੈ। ਜਿਹੜੀ ਤੁਹਾਡੇ ਮਨ 'ਚ ਜ਼ਿਆਦਾ ਵਾਸ਼ਨਾ ਹੈ ਤਾਂ ਉਹ ਤੁਹਾਨੂੰ ਜਨਮ ਲੈਣਾ ਪਏਗਾ। ਸੱਚੇ ਪਾਤਸ਼ਾਹ ਕਹਿਣ ਲੱਗੇ ਤਾਂ ਤੁਹਾਡਾ ਜਨਮ ਮਰਨ ਦਾ ਗੇੜ ਮੁੱਕੇਗਾ ਜਦੋਂ ਤੁਸੀਂ ਸੰਸਾਰੀ ਵਾਸ਼ਨਾਵਾਂ ਤੋਂ ਤ੍ਰਿਪਤ ਹੋਗੇ। ਭਾਵ ਕਿ ਪਰਮਾਤਮਾ ਦੇ ਨਾਮ, ਸਾਚੇ ਨਾਮ ਕੀ ਲਾਗੇ ਭੂਖ, ਸੱਚੇ ਨਾਮ ਦੀ ਤੁਹਾਨੂੰ ਭੁੱਖ ਲੱਗਣ ਲੱਗ ਗਈ। ਪੂਜਾ ਅਕਾਲ ਦੀ ਕਰਨੀ ਹੈ, ਕੋਈ ਮਿੱਟੀ ਦੀ ਬੁੱਤ ਦੀ ਪੂਜਾ ਨਹੀਂ ਕਰਨੀ, ਨਾ ਉਹਨੂੰ ਮੱਥਾ ਟੇਕਣਾ, ਨਾ ਉਹਨੂੰ ਮੰਨਣਾ, ਕਿਉਂਕਿ ਜਾਗਤ ਜੋਤ ਜਪੇ ਨਿਸਬਾਸਰ, ਜਗਦੀ ਜੋਤ ਨੂੰ ਜਪਣਾ ਹੈ। ਤੇ ਪਰਮਾਤਮਾ ਜਿਹੜਾ ਅਕਾਲ ਪੁਰਖ ਹੈ, ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਜਗਦੀ ਜੋਤ ਹੈ। ਤੇ ਦੂਜਾ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਇੱਕ ਤਾਂ ਪਰਾਏ ਸ਼ਾਸਤਰ ਨਾਲ ਪਿਆਰ ਨਹੀਂ ਕਰਨਾ, ਪਰਾਏ ਸ਼ਾਸਤਰ ਨਾਲ, ਪਰਾਏ ਘੋੜੇ ਨਾਲ, ਪਰਾਈ ਇਸਤਰੀ ਨਾਲ, ਪਰਾਏ ਘਰ ਨਾਲ, ਪਰਾਏ ਧਨ ਨਾਲ ਤੇ ਪਰਾਏ ਮਨ ਨਾਲ ਤੇ ਪਰਾਏ ਦੇਸ਼ ਨਾਲ ਬਾਹਲੀ ਪ੍ਰੀਤ ਨਹੀਂ ਪਾਉਣੀ ਹੈ ਜਿਹੜਾ ਪਰਾਇਆ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬਾਕੀ ਕਹਿਣ ਲੱਗੇ ਜੇ ਤੁਸੀਂ ਕੋਈ ਤੁਹਾਡੇ ਕੋਲੇ ਤੁਸੀਂ ਜਗ੍ਹਾ ਦਾਨ ਕੀਤੀ ਹੈ ਗੁਰੂ ਘਰ ਨੂੰ ਜਾਂ ਧਾਰਮਿਕ ਸਥਾਨ ਨੂੰ, ਜਾਂ ਸੋਨਾ ਦਾਨ ਕੀਤਾ, ਘੋੜਾ ਦਾਨ ਕੀਤਾ, ਲੱਕੜਾਂ ਦੀ ਸੇਵਾ ਕੀਤੀ ਹੈ, ਲੱਕੜਾਂ ਦਾਨ ਕੀਤੀਆਂ ਲੰਗਰ ਵਾਸਤੇ, ਸਾਹਿਬ ਕਹਿੰਦੇ ਨੇ। ਤੇ ਦੂਜਾ ਕਹਿਣ ਲੱਗੇ ਤੁਸੀਂ ਪਾਠ ਜਾਣਦੇ ਹੋ, ਮੰਨ ਲਓ ਤੁਹਾਨੂੰ ਪਾਠ ਆਉਂਦਾ, ਮਹਾਰਾਜ ਕਹਿੰਦੇ ਜਪਜੀ ਸਾਹਿਬ ਦਾ ਪਾਠ ਆਉਂਦਾ ਤੇ ਜਾਂ ਨਾਲ ਤੁਹਾਨੂੰ ਰਹਿਰਾਸ ਦਾ ਪਾਠ ਆਉਂਦਾ, ਤੁਸੀਂ ਉਹ ਪਾਠ ਅੱਗੇ ਸਿਖਾਓ, ਉਹਦੀ ਸੰਥਿਆ ਦਿਓ, ਆਪਣੇ ਬੱਚਿਆਂ ਨੂੰ ਸਿਖਾਓ, ਹੋਰ ਆਂਢ ਗੁਆਂਢ ਦੇ ਬੱਚਿਆਂ ਨੂੰ ਇਕੱਠੇ ਕਰਕੇ ਪਾਠ ਸਿਖਾਓ। ਸੱਚੇ ਪਾਤਸ਼ਾਹ ਕਹਿੰਦੇ ਇਹ ਸਾਰਿਆਂ ਤੋਂ ਵੱਡਾ ਧਰਮ ਹੈ। ਸਾਰੇ ਪਾਠਾਂ ਤੋਂ, ਸਾਰੇ ਕੰਮਾਂ ਤੋਂ ਪ੍ਰਮਾਤਮਾ ਦਾ ਨਾਮ ਜਪਣਾ ਸਭ ਤੋਂ ਉੱਤਮ ਸ੍ਰੇਸ਼ਟ ਕਰਮ ਹੈ। ਤੇ ਦਾਨ ਪੁੰਨ ਕਰਨਾ, ਅੰਨ ਦਾਨ ਕਰਨਾ ਸਭ ਤੋਂ ਵੱਡਾ ਦਾਨ ਹੈ। ਹੁਣ ਕਈ ਬੰਦੇ ਕਹਿੰਦੇ ਨੇ ਜਦੋਂ ਕੋਈ ਆਉਂਦਾ ਵੀ ਪੈਸੇ ਦਿਓ, ਉਹ ਕਹਿਣ ਲੱਗੇ ਕਿ ਭਾਈ ਬੈਠ, ਤੈਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਰੱਜ ਕੇ ਤੈਨੂੰ ਪ੍ਰਸ਼ਾਦਾ ਛਕਾਉਂਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਲੰਗਰ ਦੀ ਸੇਵਾ, ਪ੍ਰਸ਼ਾਦੇ ਦੀ ਸੇਵਾ ਕਰਨੀ ਬੜੀ ਜ਼ਰੂਰੀ ਹੈ। ਇੰਨੇ ਨੂੰ ਹੀ ਉੱਥੇ ਉਜੈਨ ਦੀ ਸੰਗਤ ਪਹੁੰਚੀ ਹੋਈ ਸੀ ਤੇ ਮਹਾਰਾਜ ਸ਼ਾਮਾਂ ਨੂੰ ਬੈਠੇ ਆਪਣੇ ਭਾਵ ਬਾਜ ਨੂੰ ਜਿਹੜਾ ਸ਼ਿਕਾਰ ਕਰਕੇ ਲਿਆਏ ਸੀ, ਜਾਨਵਰ ਫੜ ਕੇ ਲਿਆਏ ਸੀ, ਮਾਰ ਕੇ ਲਿਆਏ ਸੀ, ਤੇ ਉਹਨਾਂ ਜਾਨਵਰਾਂ ਦਾ ਮਾਸ ਆਪ ਆਪਣੇ ਹੱਥਾਂ ਦੇ ਨਾਲ ਦਸਵੇਂ ਪਾਤਸ਼ਾਹ ਆਪਣੇ ਬਾਜ ਨੂੰ ਪਾ ਰਹੇ ਸੀ, ਬੋਟੀਆਂ ਤੋੜ ਤੋੜ ਕੇ ਬਾਜ ਨੂੰ ਖਵਾ ਰਹੇ ਸੀ। ਉਹਨਾਂ ਦੇ ਵਿੱਚ ਇੱਕ ਬਾਣੀਏ ਦਾ ਪੁੱਤਰ ਸੀ, ਉਹਨੇ ਮਹਾਰਾਜ ਤੇ ਸ਼ੱਕ ਜਿਹਾ ਕੀਤਾ ਕਿ ਮੈਂ ਤਾਂ ਵੈਸ਼ਨੂੰ ਹੈ ਤੇ ਮਾਸ ਮਹਾਰਾਜ ਤਾਂ ਆਪ ਮਾਸ ਖਵਾ ਰਹੇ ਨੇ ਆਪਦੇ ਬਾਜ ਨੂੰ, ਕਿਉਂਕਿ ਬਾਜ ਤਾਂ ਖਾਂਦਾ ਹੀ ਮਾਸ ਹੈ। ਤਾਂ ਮਨ ਦੇ ਵਿੱਚ ਆਈ ਕਿ ਮੈਂ ਤਾਂ ਵੈਸ਼ਨੂੰ ਭਗਤ ਹਾਂ ਤੇ ਮਹਾਰਾਜ ਤੇ ਆਪ ਪਾਪ ਕਰੀ ਜਾਂਦੇ ਨੇ, ਵੀ ਭਾਵ ਜਾਨਵਰ ਮਾਰਦੇ ਨੇ, ਸ਼ਿਕਾਰ ਖੇਡਦੇ ਨੇ, ਤੇ ਮਹਾਰਾਜ ਵੀ ਜਾਣਗੇ। ਤੇ ਮਹਾਰਾਜ ਜਦੋਂ ਸੰਗਤ ਬੈਠ ਗਈ, ਮਹਾਰਾਜ ਕਹਿਣ ਲੱਗੇ, ਪਿਆਰੀ ਸਾਧ ਸੰਗਤ ਜੀ, ਆਹ ਜਿਹੜਾ ਮੈਂ ਜਾਨਵਰ ਆ ਜਿਹੜਾ ਮਾਰਿਆ, ਸ਼ਿਕਾਰ ਕੀਤਾ, ਇਹਦਾ ਮਾਸ ਮੈਂ ਬਾਜ ਨੂੰ ਪਾ ਰਿਹਾ, ਇਹ ਪਿਛਲੇ ਜਨਮ ਦੇ ਵਿੱਚ ਚੋਰ ਸੀ, ਮੈਂ ਕਿਉਂ ਪਾ ਰਿਹਾ ਇਹਦਾ ਮਾਸ? ਇਹ ਚੋਰ ਸੀ, ਇਹ ਚੋਰੀ ਕਰਦਾ ਫੜਿਆ ਗਿਆ ਤੇ ਰਾਜੇ ਦੇ ਕੋਲੇ ਪੇਸ਼ ਕਰ ਦਿੱਤਾ ਇਸ ਨੂੰ। ਜਦੋਂ ਰਾਜੇ ਕੋਲੇ ਪੇਸ਼ ਕਰ ਦਿੱਤਾ, ਚੋਰੀ ਇਹਨੇ ਕੀਤੀ ਹੋਈ ਸੀ, ਪਰ ਇਹਨੇ ਜਾ ਕੇ ਉੱਥੇ ਗੁਰੂ ਦੀ ਸਹੁੰ ਪਾ ਦਿੱਤੀ ਕਿ ਮੈਂ ਚੋਰੀ ਕੀਤੀ ਨਹੀਂ। ਜਦੋਂ ਇਹਨੇ ਸਾਡੀ ਸਹੁੰ ਪਾਤੀ ਤੇ ਰਾਜੇ ਨੇ ਇਹਨੂੰ ਛੱਡ ਦਿੱਤਾ। ਇਸ ਕਰਕੇ ਅਸੀਂ ਪਿਛਲੇ ਜਨਮ ਦਾ ਇਹਦੇ ਤੋਂ ਭਾਈ ਜਿਹੜੀ ਸਹੁੰ ਖਾਧੀ ਸੀ, ਝੂਠ ਬੋਲਿਆ ਸੀ, ਉਹਦਾ ਕਰਕੇ ਇਹਨੂੰ ਮਹਾਰਾਜ ਕਹਿੰਦੇ ਉਹ ਸਜ਼ਾ ਮਿਲੀ ਹੋਈ ਹੈ। ਸੋ ਸੰਗਤਾਂ ਦੇ ਮਹਾਰਾਜ ਨੇ ਕਈ ਸੰਸੇ ਨਿਵਰਤ ਕੀਤੇ ਤੇ ਸੰਗਤਾਂ ਨੇ ਬਚਨ ਮਹਾਰਾਜ ਨੂੰ ਕਈ ਸਵਾਲ ਜਵਾਬ ਪੁੱਛੇ ਤੇ ਮਹਾਰਾਜ ਨੇ ਕਿਹਾ, ਭਾਈ ਸਭ ਤੋਂ ਵੱਡਾ ਤਾਂ ਜੀਵਨ ਸਿਦਕ ਹੈ। ਜੇ ਤੁਸੀਂ ਸਿਦਕ 'ਚ ਰਹੋਗੇ, ਸਿਦਕ ਪਾਲੋਗੇ, ਤਾਂ ਮਹਾਰਾਜ ਕਹਿੰਦੇ ਆਪਦੇ ਸਿਦਕ ਨੂੰ ਪਾਲੋਗੇ ਤਾਂ ਤੁਸੀਂ ਕਾਮਯਾਬ ਹੋਵੋਗੇ। ਜੇ ਤੁਹਾਡਾ ਦੀਨ ਧਰਮ ਹੀ ਕੋਈ ਨਹੀਂ ਹੈ, ਥਾਂ ਥਾਂ ਤੇ ਤੁਰੇ ਫਿਰੋਗੇ, ਫੇਰ ਨਹੀਂ ਤੁਹਾਡਾ ਕੁਛ ਬਣਦਾ। ਸੋ ਬਿਸੰਭਰ ਦਾਸ ਗੁਰੂ ਦਾ ਕੋਈ ਪਿਆਰਾ ਸਿੱਖ ਸੀ, ਉਹਨੇ ਆਪਣੇ ਪੁੱਤਰ ਨੂੰ ਸੰਗਤ ਨਾਲ ਭੇਜਿਆ ਸੀ ਉਜੈਨ ਤੋਂ ਭਾਈ ਗੋਪਾਲ ਨੂੰ। ਤੇ ਭਾਈ ਗੋਪਾਲ ਨੂੰ ਉਸਨੇ 500 ਰੁਪਈਆ ਦੇ ਕੇ ਭੇਜਿਆ ਸੀ, ਤਾਂ ਵੀ ਇਹ 500 ਰੁਪਈਆ ਗੁਰੂ ਨੂੰ ਮੱਥਾ ਟੇਕ ਦੀਂ। ਪਰ ਜਦੋਂ ਕਹਿਣ ਲੱਗੇ, ਭਾਈ ਗੋਪਾਲ ਨੇ ਸੋਚਿਆ, ਕਹਿਣ ਲੱਗਿਆ ਵੀ 500 ਰੁਪਈਆ ਮੇਰਾ ਪਿਓ ਤਾਂ 100 ਰੁਪਈਆ ਟੇਕਦਾ ਹੁੰਦਾ ਸੀ। ਤੇ ਕਹਿਣ ਲੱਗਿਆ ਚੱਲ ਕੋਈ ਗੱਲ ਨਹੀਂ। ਗੁਰੂ ਨੇ ਉਸ ਨੂੰ ਇੱਕ ਕੜਾ ਦੇ ਦਿੱਤਾ, ਕਹਿਣ ਲੱਗੇ ਸਰਬਲੋਹ ਦਾ ਕੜਾ ਦੇ ਦਿੱਤਾ ਤੇ ਇੱਕ ਬਚਨ ਦੇ ਦਿੱਤਾ। ਮਹਾਰਾਜ ਨੇ ਬਚਨ ਕਰ ਦਿੱਤਾ ਵੀ ਜਾ ਤੇਰੀ ਚੜ੍ਹਦੀ ਕਲਾ ਹੋਏਗੀ। ਪਰ ਜਦੋਂ ਉਸ ਨੂੰ ਕੜਾ ਦੇ ਦਿੱਤਾ ਤੇ ਉੱਥੋਂ ਜਦੋਂ ਦੂਜੇ ਤੀਜੇ ਦਿਨ ਉੱਥੋਂ ਚੱਲੇ ਨੇ ਤੇ ਜਿਹੜਾ ਗੋਪਾਲ ਸੀ, ਕਹਿਣ ਲੱਗੇ ਉਜੈਨ ਦੇ ਰਹਿਣ ਵਾਲਾ ਤਾਂ ਭਾਈ ਬਿਸੰਭਰ ਦਾਸ ਦਾ ਬੇਟਾ, ਉਹਨੇ ਜਦੋਂ ਮਨ ਦੇ ਵਿੱਚ ਵਿਚਾਰ ਜੀ ਕਰਦਾ ਆਉਂਦਾ ਵੀ ਐਵੇਂ 500 ਰੁਪਈਆ ਦਿੱਤਾ, ਆ ਇੱਕ ਲੋਹੇ ਦਾ ਕੜਾ ਦੇ ਦਿੱਤਾ ਤੇ ਬਚਨ ਦਿੱਤਾ ਕਿ ਬਚਨ ਨੂੰ ਕੀ ਕਰਨਾ, ਬਚਨ ਨਾਲ ਕੀ ਹੋ ਜਾਏਗਾ। ਸ਼ਰਧਾ ਨਹੀਂ ਸੀ ਮਨ 'ਚ। ਤੇ ਜਦੋਂ ਚਮਕੌਰ ਸਾਹਿਬ ਦੇ ਨੇੜੇ ਪਿੰਡ ਮਾਜਰੀ ਦੇ ਕੋਲੇ ਆਏ, ਉੱਥੇ ਆਉਂਦੇ ਆਉਂਦੇ ਹਨੇਰਾ ਪੈ ਗਿਆ ਤੇ ਉੱਥੋਂ ਦਾ ਭਾਈ ਧਿਆਨ ਸਿੰਘ ਮਾਜਰੀ ਪਿੰਡ ਦੇ ਰਹਿਣ ਵਾਲਾ, ਉਸਨੇ ਕਿਹਾ ਕਿ ਭਾਈ ਗੁਰੂ ਦੇ ਸਿੱਖਾ ਕਿੱਥੋਂ ਆਏ ਆ? ਕਹਿੰਦਾ ਅਨੰਦਪੁਰ ਸਾਹਿਬ ਤੋਂ ਆਏ ਆ। ਕਹਿਣ ਲੱਗੇ ਚੱਲ ਭਾਈ ਹਨੇਰਾ ਪੈ ਗਿਆ, ਆਪਣੇ ਰਾਤ ਕੱਟੋ ਤਾਂ ਦੂਜੇ ਦਿਨ ਚਲੇ ਜਾਇਓ। ਉਸਨੇ ਘਰੇ ਰੱਖ ਲਏ, ਪ੍ਰਸ਼ਾਦਾ ਛਕਾਇਆ, ਇਸ਼ਨਾਨ ਕਰਾਇਆ, ਤਾਂ ਗੱਲਾਂ ਬਾਤਾਂ ਕਰਨ ਲੱਗ ਗਿਆ। ਕਹਿਣ ਲੱਗਿਆ ਵੀ ਗੁਰੂ ਨੇ ਕੀ ਕਿਰਪਾ ਕੀਤੀ? ਕਹਿੰਦਾ ਕਿਰਪਾ ਕੀ ਕਰਨੀ, 500 ਰੁਪਈਆ ਦੇਤਾ, ਆਹ ਕੜਾ ਦੇਤਾ, ਕਹਿੰਦਾ ਲੋਹੇ ਦਾ, ਨਾਲ ਕਹਿੰਦਾ ਬਚਨ ਕਰਤਾ ਵੀ ਤੇਰੀ ਚੜ੍ਹਦੀ ਕਲਾ ਹੋਏਗੀ। ਕਹਿਣ ਲੱਗਿਆ ਘਾਟਾ ਹੀ ਖਾ ਕੇ ਆਇਆ।
ਉਹ ਸੋਚ ਗਿਆ ਵੀ ਇਹ ਤਾਂ ਭਾਈ ਅਸਰਧਕ ਹੈ। ਉਹ ਕਹਿਣ ਲੱਗਿਆ, ਜਦੋਂ ਦੂਜੇ ਦਿਨ ਤੜਕੇ ਤਿਆਰ ਤੂਰ ਹੋ ਗਏ, ਕਹਿਣ ਲੱਗਿਆ ਭਾਈ ਐਂ ਕਰ, ਤੂੰ ਇੱਕ ਵਾਰੀ ਕਹਿ ਦੇ ਮੂੰਹ ਨਾਲ ਵੀ ਗੁਰੂ ਦਸਵੇਂ ਪਾਤਸ਼ਾਹ, ਜਿਹੜਾ ਮੈਨੂੰ ਤੁਸੀਂ ਕੜਾ ਦਿੱਤਾ ਤੇ ਬਚਨ ਦਿੱਤਾ, ਇਹ ਮੈਂ ਧਿਆਨ ਸਿੰਘ ਨੂੰ ਮਾਜਰੀ ਵਾਲੇ ਨੂੰ ਦੇ ਰਿਹਾ, ਤੇ ਤੁਸੀਂ ਆ ਮੈਂ ਆਪਦਾ ਬਚਨ ਵੇਚ ਦਿੱਤਾ ਇਹਨੂੰ 500 ਦਾ। ਤੇ ਉਹ ਕਹਿੰਦਾ 500 ਮੈਥੋਂ ਲੈ ਜਾ, ਮੈਨੂੰ ਬਚਨ ਦੇ ਦੇ, ਗੁਰੂ ਨੇ ਜਿਹੜਾ ਕੀਤਾ ਕੜਾ ਦੇ ਦੇ। ਤੇ ਧਿਆਨ ਸਿੰਘ ਮਾਜਰੀ ਵਾਲੇ ਨੇ 500 ਤੇ 5 ਰੁਪਈਏ ਉੱਤੇ ਦੇ ਦਿੱਤੇ। ਕਹਿੰਦਾ 500 ਤੋਂ 500 5 ਰੁਪਈਏ ਵੱਧ ਦੇ ਦਿੱਤੇ। ਤਾਂ ਕੜਾ ਲੈ ਲਿਆ ਤੇ ਬਚਨ ਲੈ ਲਿਆ ਕਿ ਬਚਨ ਤੂੰ ਭਾਈ ਜਿਹੜਾ ਐਂ ਕਹਿ ਦੇ ਕਿ ਧਿਆਨ ਸਿੰਘ ਨੂੰ ਦੇਤਾ ਜੀ ਬਚਨ, ਚੜ੍ਹਦੀ ਕਲਾ। ਸੋ ਉਹਨੇ ਕੀ ਕੀਤਾ ਕਿ ਗਾਂਹ ਜਾ ਚਲਾ ਗਿਆ, 500 ਰੁਪਈਆ ਆਪਦਾ ਲੈ ਲਿਆ। ਤਾਂ ਅੱਗੇ ਜਾ ਕੇ ਉਹਨੇ ਭਾਵ ਕਿ 500 ਰੁਪਈਏ ਦਾ ਮੋਤੀ ਤੇ ਕੋਈ ਹੋਰ ਸੋਨੇ ਦਾ ਸਮਾਨ ਖਰੀਦ ਲਿਆ ਤੇ ਗਾਂਹ ਜਾ ਕੇ ਵੇਚ ਦਿੱਤਾ ਪਿੰਡ ਦੇ ਜਾ ਕੇ ਕੋਲੇ 3000 ਰੁਪਈਏ ਦਾ। ਤੇ ਬੜਾ ਖੁਸ਼ ਹੋਇਆ ਮਨ 'ਚ, ਤੇ ਜਾ ਕੇ ਆਪਣੇ ਪਿਓ ਨੂੰ ਜਦੋਂ ਮਿਲਿਆ ਤੇ ਉਹਨੇ ਪੁੱਛਿਆ ਕਿ ਗੁਰੂ ਜੀ ਨੇ ਕੀ ਕਿਰਪਾ ਕੀਤੀ ਆ? ਕਹਿੰਦਾ ਕਿਰਪਾ ਕੀ ਕਰਨੀ ਸੀ, 500 ਰੁਪਈਆ ਦੇਤਾ ਸੀ, ਉਹਨਾਂ ਮੈਨੂੰ ਕੜਾ ਦੇਤਾ ਤੇ ਬਚਨ ਦੇਤਾ ਵੀ ਤੇਰੀ ਚੜ੍ਹਦੀ ਕਲਾ ਹੋਊ। ਮੈਂ ਕਿਹਾ ਘਾਟਾ ਹੀ ਖਾਧਾ ਤਾਂ ਲੋਹੇ ਦਾ ਕੜਾ ਕਿੰਨੇ ਕੁ ਦਾ ਹੈਗਾ? ਰੁਪਈਏ 2 ਰੁਪਈਆਂ ਦਾ ਕੜਾ ਦੇਤਾ। ਕਹਿੰਦਾ ਮੈਂ ਤਾਂ ਰਾਹ 'ਚ ਵੇਚ ਆਇਆ ਕਹਿੰਦਾ। ਸੋ ਇਸ ਕਰਕੇ ਫਿਰ ਉਹਦੇ ਪਿਤਾ ਨੇ ਉਸ ਨੂੰ ਝਿੜਕਿਆ ਤੇ ਬੜਾ ਪਛਤਾਵਾ ਕੀਤਾ ਤੇ ਕਹਿੰਦਾ ਮੈਂ 3000 ਲਿਆ। ਉਹਨੇ ਕਿਹਾ 3000 ਕੀ ਚੀਜ਼ ਹੈ ਜਿੱਥੇ ਤੂੰ ਬਚਨ ਹੀ ਦੇ ਦਿੱਤਾ। ਸੋ ਇਸ ਕਰਕੇ ਫਿਰ ਉਹ ਦੋਨੇ ਪਿਓ ਪੁੱਤ ਆਏ ਤੇ ਫਿਰ ਮਾਜਰੀ ਪਿੰਡ ਧਿਆਨ ਸਿੰਘ ਨੂੰ ਮਿਲੇ, ਉਹ ਤੋਂ ਮਾਫੀ ਮੰਗੀ, ਕਹਿਣ ਲੱਗੇ ਜਿਹੜਾ ਬਚਨ ਕੀਤਾ ਸਾਡਾ ਵਾਪਸ ਕਰ, ਨਾਲੇ ਕੜਾ ਵਾਪਸ ਕਰ। ਤਾਂ ਫਿਰ ਉਹ ਕਹਿੰਦਾ ਵੀ ਗੁਰੂ ਕੋਲੇ ਚੱਲਾਂਗੇ। ਫਿਰ ਗੁਰੂ ਕੋਲੇ ਗਏ ਤੇ ਬਿਸ਼ੰਬਰ ਦਾਸ ਨੇ ਆਪਣੇ ਪੁੱਤਰ ਗੋਪਾਲ ਦਾਸ ਦੀ ਗੁਰੂ ਸਾਹਿਬ ਤੋਂ ਕੀਤੀ ਗਲਤੀ ਦੀ ਖਿਮਾ ਮੰਗੀ। ਤਾਂ ਮਹਾਰਾਜ ਨੇ ਦੋਨਾਂ ਨੂੰ ਹੀ, ਧਿਆਨ ਸਿੰਘ ਨੂੰ ਵੀ ਖੁਸ਼ੀਆਂ ਦਿੱਤੀਆਂ ਤਾਂ ਬਿਸ਼ੰਬਰ ਦਾਸ ਨੂੰ ਵੀ ਖੁਸ਼ੀਆਂ ਦਿੱਤੀਆਂ ਦਸਵੇਂ ਪਾਤਸ਼ਾਹ ਨੇ। ਸੋ ਇਸ ਕਰਕੇ ਬਚਨ ਦਾ ਮੁੱਲ ਕੋਈ ਨਹੀਂ, ਬਚਨ ਜਿਹੜਾ ਗੁਰੂ ਦਾ ਉਹ ਬੰਦੇ ਨੂੰ ਤਾਰ ਦਿੰਦਾ ਹੈ। ਸੋ ਇਹੀ ਬਚਨ ਸੰਗਤੀ ਰੂਪ ਚ ਅੱਜ ਸਾਨੂੰ ਮਿਲਦਾ ਹੈ। ਸੰਗਤ ਚੰਗਾ ਬਚਨ ਕਰੇ ਤਾਂ ਅਸੀਂ ਤਰ ਜਾਂਦੇ ਹਾਂ, ਜੇ ਬਦ ਦੁਆ ਦੇ ਦੇ ਅਸੀਂ ਮਰ ਜਾਂਦੇ ਹਾਂ। ਸੋ ਸਾਨੂੰ ਸੰਗਤ ਤੋਂ ਹਮੇਸ਼ਾ ਭੈ ਰੱਖਣਾ ਚਾਹੀਦਾ, ਸੰਗਤ ਦੀ ਸੇਵਾ ਤੇ ਸੰਗਤ ਦੇ ਦੀ ਰਾਏ ਨਾਲ ਗੁਰੂ ਘਰਾਂ ਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ। ਕਈ ਪ੍ਰਬੰਧਕ ਸੰਗਤ ਦੀ ਸੁਣਦੇ ਹੀ ਕੋਈ ਨਹੀਂ। ਕੋਈ ਵਿਰਲਾ ਗੁਰਦੁਆਰਾ ਪਿੰਡਾਂ 'ਚ ਜਿੱਥੇ ਗੁਰਬਾਣੀ ਦੀ ਕਥਾ ਹੋ ਰਹੀ ਆ, ਨਹੀਂ ਤੇ ਬਸ ਇਕੱਲਾ ਨਿਤਨੇਮ ਕਰਕੇ ਬੈਠ ਜਾਂਦੇ ਹਨ। ਸੰਗਤਾਂ ਚਾਹੁੰਦੀਆਂ ਪ੍ਰਚਾਰ ਹੋਵੇ, ਗੁਰਬਾਣੀ ਦੀ ਕਥਾ ਹੋਵੇ, ਪਰ ਪ੍ਰਬੰਧਕ ਸੁਣਦੇ ਹੀ ਨਹੀਂ ਹਨ, ਸੰਗਤ ਦਾ ਭੈ ਨਹੀਂ ਰੱਖਦੇ ਹਨ। ਸੋ ਇਸ ਕਰਕੇ ਸੰਗਤ ਰੱਬ ਦਾ ਰੂਪ ਹੁੰਦੀ ਆ, ਸੰਗਤ ਵੱਡੀ ਹੁੰਦੀ ਆ। ਸੰਗਤ ਨੂੰ 21 ਦੱਸਿਆ ਮਹਾਰਾਜ ਨੇ, ਗੁਰੂ ਨੂੰ 20 ਵਿਸਵੇ ਦੱਸਿਆ ਕਿ ਭਾਈ ਸੰਗਤ ਵੱਡੀ ਹੈ। ਸੋ ਇਸ ਕਰਕੇ ਸੰਗਤ ਦਾ ਸਤਿਕਾਰ ਕਰੋ, ਗੁਰੂ ਦੇ ਬਚਨਾਂ ਦੀ ਪਾਲਣਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਦੇ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਗੁਰਮਤਿ ਦੀ ਪੰਥ ਦੀ ਸੇਵਾ ਬਖਸ਼ਣ ਔਰ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।